ਕੋਈ ਇੱਕ ਪੰਕਤੀ ਦਿਖਾ ਦੇਵੇ ਕੋਈ ਕਿਤੇ ਜਿਹੜੀ ਆਦ ਦੇ ਨਾਲ ਜਿਹਦਾ ਬੇਸ ਨਾ ਹੋਵੇ ਮਿਲਦਾ, ਜੜ ਸਾਰੀ ਦੀ ਆਦ ਦੇ ਵਿੱਚ ਪਈ ਹੈ। ਹਾਂ, ਬੁੱਧੀ ਨਾ ਹੋਵੇ ਤਾਂ ਫਿਰ ਕੀ ਕਰੀਏ? ਜੇ ਸਾਨੂੰ ਇਹ ਸਮਝ ਨਹੀਂ ਤਾਂ ਫਿਰ ਕੀ ਕਰੀਏ? ਸਾਨੂੰ ਨਹੀਂ ਸਮਝ ਤਾਂ ਫਿਰ ਕੀ ਕਰੀਏ? ਹਾਂਜੀ।
ਪੜੇ ਮੂੜ ਯਾਕੋ ਧਨੰਗ ਧਾਮ ਵਾਢੇ।
ਪੜ੍ਹੇ ਮੂੜ ਆਕੋ, ਦੇਖੋ ਹੁਣ ਵਰਦਾਨ ਦਿੱਤੇ ਨੇ। ਜੇ ਮੂਰਖ ਇਹਨੂੰ ਪੜ੍ਹ ਲਵੇ ਨਾ, ਮੂਰਖ ਕੌਣ ਹੁੰਦੇ ਨੇ? ਇਹ ਵਿਦਵਾਨ, ਇਹ ਮੂਰਖ ਨੇ।
ਪੜਿਆ ਮੂਰਖ ਆਖੀਐ,
ਪੜ੍ਹਿਆ ਮੂਰਖ ਆਖੀਏ ਜਿਤ ਲੱਭ ਲੋਭ ਹੰਕਾਰ।
ਹੰਕਾਰ।
ਜੇ ਕੋਈ ਮੂਰਖ ਪੜ੍ਹ ਲਵੇ ਇਹਨੂੰ, ਤੈਨੂੰ ਨਹੀਂ ਕਿਹਾ ਹੋਇਆ।
ਹਾਂਜੀ।
ਧਨੰਗ ਧਾਮ ਵਾਢੇ।
ਤਨੰਗ ਤਾਂ ਬਾਡੇ, ਉਹਦੇ ਅੰਦਰ ਗਿਆਨ ਦਾ ਵਾਧਾ ਹੋ ਜਾਂਦਾ, ਉਹਦੇ ਅੰਦਰ ਤਾਂ ਹਿਰਦੇ ਵਿੱਚ ਗਿਆਨ ਹੀ ਗਿਆਨ ਹੋ ਜਾਂਦਾ, ਗਿਆਨ ਗਿਆਨ ਦੇ ਅੰਬਾਰ ਲੱਗ ਜਾਂਦੇ ਨੇ ਹਿਰਦੇ ਵਿੱਚ।
ਸੁਣੈ ਸੋਮ ਸੋਫੀ ਲੜੈ ਜੁੱਧ ਗਾਢੇ,
ਸੁਣੇ ਸੂਮ ਸੋਫੀ, ਦੇਖੋ ਸੂਮ ਸੋਫੀ ਆ ਗਏ ਜਿਹੜੇ ਸੂਮ ਨੇ ਨਾ ਔਰ ਸੋਫੀ ਨੇ। ਸੂਮ ਸੋਫੀ ਜਿਹੜੇ ਇਹਨਾਂ ਨੂੰ ਜਿਹੜੇ ਪ੍ਰਸੰਗ ਆਏ ਨੇ ਨਾ ਪਿੱਛੇ ਸਾਰੇ ਚੰਡੀ ਚਰਿੱਤਰ ਦੇ, ਕੁਝ ਆਦਮੀ ਸੂਮ ਸੋਫੀ ਸੀ। ਸੂਮ ਸੋਫੀ ਕਿਹਨਾਂ ਚੋਂ ਸੀ? ਵੈਸ਼ਨੂੰ ਮੱਤ ਵਾਲੇ ਸੂਮ ਸੋਫੀ ਨੇ। ਜਿਹੜਾ ਕਹਿੰਦੇ ਮਾਂਸ ਨਹੀਂ ਖਾਣਾ, ਸ਼ਰਾਬ ਨਹੀਂ ਪੀਣਾ, ਉਹਨੂੰ ਸੂਮ ਸੋਫੀ ਕਹਿੰਦੇ ਨੇ।
ਹੂੰ। ਤਾਂ ਸੁਮਣ ਤਾਂ ਰੱਖਣਾ ਚਾਹੀਦਾ।
ਹਾਂ, ਸੂਮ ਸੋਫੀ ਰੜੇ ਲੜੈ
ਜੁੱਧ ਗਾਢੈ।
ਪੈਰ ਗੱਡ ਕੇ ਜੰਗ ਕਰਦਾ ਫਿਰ ਉਹ ਉਹ ਵੀ ਕੀਤੀ ਨਹੀਂ ਹੈ। ਤੀਜੇ ਪਾਤਸ਼ਾਹ ਅਮਰਦਾਸ ਨੂੰ ਗੁਰੂ ਅਮਰਦਾਸ ਨੇ ਕੀਤੀ ਨਹੀਂ ਜੰਗ। ਫਿਰ ਉਹਨਾਂ ਨੇ ਕਿਹਾ ਨਹੀਂ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਉਹ ਕਿਹਨੂੰ ਕਿਹਾ? ਸੂਮ ਸੋਫੀ ਸੀ ਪਹਿਲਾਂ। ਮੱਛੀ ਜਾਂ ਉੱਥੇ ਆਇਆ ਨਾ ਗੁਰੂ ਅੰਗਦ ਦੇਵ ਜੀ ਦੇ ਮੱਛੀ ਬਣੀ ਸੀ, ਡਰ ਗਏ ਸੀ ਵੀ ਖਾਣੀ ਨਹੀਂ। ਸੂਮ ਸੋਫੀ ਸੀ, ਸੂਮ ਸੋਫੀਆਂ ਜੋ ਆਏ ਸੀ, ਪਰ ਗੱਡ ਕੇ ਪੈਰ ਲੜਾਈ ਕੀਤੀ ਹੈ। ਬਹੱਤਰ ਸਾਲ ਦੀ ਉਮਰ ਦੇ ਬਾਅਦ ਕੀਤੀ ਹੈ ਲੜਾਈ ਵੀ। ਨਹੀਂ ਉਸ ਅਵਸਥਾ ਤਾਂ ਹੌਸਲਾ ਹੀ ਹੁੰਦਾ ਲੜਾਈ ਵਾਲਾ। ਪਰ ਗੁਰਮੁਖ ਬੁੱਢੇ ਕਦੇ ਨਾ ਹੀ, ਉਹ ਕਦੇ ਬੁੱਢੇ ਸੀ ਜਿਹੜਾ ਅੰਦਰ ਸੁਰਤ ਗਿਆਨ। ਹੂੰ
ਸੁਣੈ ਸੋਮ ਸੋਫੀ ਲੜੈ ਜੁੱਧ ਗਾਢੇ,
ਲੜਾਈ ਯੁੱਧ ਗਾਡੇ ਗੱਡ ਕੇ ਲੜਦਾ ਇੱਕ ਥਾਂ ਪੈਰ ਝੰਡਾ ਗੱਡ ਕੇ, ਜਿੱਥੇ ਪੈਰ ਗੱਡ ਲਏ ਉੱਥੋਂ ਹਿਲਦਾ ਹੀ ਨਹੀਂ। ਗਾਡੇ ਹੈ, ਗਾਡੇ ਨਹੀਂ।
ਗਾਡੇ।
ਗਾਡੇ ਗਾਡੇ।
ਖੱਡੇ।
ਜਗੇ ਰਹਿਣ ਜੋਗੀ ਜਪੇ ਜਾਪ ਯਾਕੋ,
ਜਗ੍ਹਾ ਰਹਿਣ ਜੋਗੀ, ਜੇ ਜੋਗੀ ਜਪ ਲੈ ਬਿਨਾਂ ਦਾ ਜਾਪ ਸਾਰੀ ਜ਼ਿੰਦਗੀ ਜਾਗਦਾ ਹੀ ਰਹੂ, ਜ਼ਿੰਦਗੀ ਰਹਿਣੇ ਹੈ ਨਾ।
ਜਗੇ ਰਹਿਣ ਜੋਗੀ ਜਪੇ ਜਾਪ ਯਾਕੋ।
ਆ ਜੀਵਨ ਜੇ ਜਾਗ ਜੂਗਾ ਉਹ ਜਾਗਰਤ ਅਵਸਥਾ ਚਲਿਆ ਜਾਊਗਾ ਜੋਗੀ।
ਜੇ ਕਿਸੇ ਨੇ ਜੋਗ ਕਰਨਾ ਨਾ, ਆਪਣੇ ਮੂਲ ਨਾਲ ਜੁੜਨਾ, ਉਹ ਜਾਗਦਾ ਰਹੂਗਾ ਜੇ ਜਪ ਲਵੇ, ਇਹਨੂੰ ਸਮਝ ਲਵੇ। ਜਪੈ ਜਾਪੇ ਆਕੋ
ਧਰੇ ਪਰਮ ਜੋਗੰ ਲਹੇ ਸਿੱਧ ਤਾਕੋ।
ਧਰੈ ਪਰਮ ਜੋਗੰ, ਪਰਮ ਜੋਗ ਨੂੰ ਧਾਰਨ ਕਰ ਲੈਂਦਾ, ਪਰਮ ਜੋਗ ਦੀ ਪ੍ਰਾਪਤੀ ਹੋ ਜਾਂਦੀ ਹੈ। ਲਹੇ ਸਿੱਧ ਤਾਕੋ, ਸਿੱਧੀ ਪ੍ਰਾਪਤ ਹੋ ਜਾਂਦੀ ਹੈ, ਸਾਰੀ ਸਮਝ ਆ ਜਾਂਦੀ ਹੈ, ਆਪਣੇ ਮੂਲ ਨਾਲ ਜੁੜ ਜਾਂਦਾ ਹੈ। ਆਹ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ। ਇੱਥੇ ਆ ਹੈ ਪਰਮ ਜੋਗ, ਜਿਹਦੀ ਸ਼ਬਦ ਸੁਰਤ ਦਾ ਮੇਲ ਹੋ ਗਿਆ, ਪਰਮ ਜੋਗ ਹੈ। ਇਹ ਤੋਂ ਵੱਡਾ ਜੋਗ ਕੋਈ ਨਹੀਂ ਹੈ। ਲਹੈ ਸਿੱਧ ਤਾਕੋ, ਸਿੱਧੀ ਪ੍ਰਾਪਤ ਕਰ ਲੈਂਦਾ ਹੈ।
ਪੜੇ ਯਾਹੇ ਵਿਦਿਆਰਥੀ ਵਿਦਿਆ ਹੇਤੰ।
ਪੜ੍ਹੇ ਆਹੇ ਵਿਦਿਆਰਥੀ ਵਿਦਿਆ ਹੇਤੰ, ਜੇ ਇਹਨੂੰ ਕੋਈ ਵਿਦਿਆਰਥੀ ਵਿਦਿਆ ਵਾਸਤੇ ਪੜ੍ਹੇ ਨਾ, ਵਿਦਿਆ ਦੀ
ਹੂੰ ਭਾਸ਼ਾ ਜੀ।
ਪ੍ਰਾਪਤੀ ਵਾਸਤੇ।
ਵਿਦਿਆ ਦੇ ਪ੍ਰਾਪਤੀ ਵਾਸਤੇ, ਵਿਦਿਆ ਦੇ ਐਂਗਲ ਤੋਂ ਪੜ੍ਹੇ,
ਲਹੇ ਸਰਬ ਸ਼ਾਸਤਰਨ ਕੋ ਮਧ ਚੇਤੰ।
ਬਸ ਸਾਰੇ ਸ਼ਾਸਤਰਾਂ ਦਾ ਜਿਹੜਾ ਹੈ ਨਾ ਸਾਰ, ਉਹ ਪ੍ਰਾਪਤ ਕਰ ਲੈਂਦਾ ਇਹ ਚੋਂ।
ਲਹੇ ਸਰਬ ਸ਼ਾਸਤਰਾਨ ਕੋ ਮਧ ਚੇਤੰ।
ਉਹਨਾਂ ਦਾ ਜਿਹੜਾ ਰਸ ਹੈ ਨਾ ਸਾਰਿਆਂ ਦਾ, ਉਹ ਸਾਰਿਆਂ ਦਾ ਗਿਆਨ ਪ੍ਰਾਪਤ ਕਰ ਲੈਂਦਾ। ਸਾਰੇ ਸ਼ਾਸਤਰਾਂ ਦਾ ਗਿਆਨ ਇਹ 'ਚ ਆ ਗਿਆ, ਸਾਰੇ ਸ਼ਾਸਤਰਾਂ ਦਾ ਗਿਆਨ।
ਜਪੈ ਜੋਗ ਸੰਨਿਆਸ ਬੈਰਾਗ ਕੋਈ।
ਜਗ ਕੋਈ ਜੇ ਕੋਈ ਜੋਗੀ ਸੰਨਿਆਸੀ ਬੈਰਾਗੀ ਜੇ ਜਪ ਲਵੇ ਇਹਦਾ ਜਾਪ, ਉਹਨੂੰ ਸਮਝ ਲਵੇ ਇਹਨੂੰ,
ਤਿਸੇ ਸਰਬ ਪੁੰਨਿਆਨ ਕੋ ਪੁੰਨ ਹੋਈ।
ਤੇ ਜਿੰਨੇ ਸਾਰੇ ਪੁੰਨ ਨੇ ਦੁਨੀਆ ਦੇ ਵਿੱਚ, ਸਾਰਿਆਂ ਦਾ ਪੁੰਨ ਦਾ ਫਲ ਪ੍ਰਾਪਤ ਹੋ ਜਾਂਦਾ ਉਹਨੂੰ। ਸਿਰਫ ਦੇਖੋ, ਪੁੰਨਿਆਨ ਕੋ ਪੁੰਨ ਹੋਈ ਹੈ, ਉਹਨੂੰ ਸਿਰਫ ਫਲ ਪ੍ਰਾਪਤ ਹੁੰਦਾ। ਉਹਨੂੰ ਇਹ ਪਤਾ ਲੱਗਦਾ ਵੀ ਸਾਡੇ ਵਾਲੀ ਮੱਤ ਦੀ ਬਜਾਏ ਆਹ ਮੱਤ ਹੈ, ਮੱਤ ਦਾ ਹੀ ਗਿਆਨ ਹੁੰਦਾ ਉਹਨੂੰ, ਹੋਰ ਕੁਝ ਨਹੀਂ ਹੁੰਦਾ। ਅਜੇ ਪੁੰਨ ਪਾਪ ਚਾਹਨਾ ਹੋ, ਉਹ ਪੁੰਨ ਪਾਪ ਤਿਆਗ ਦਿੰਦਾ ਬਸ, ਹੋਰ ਕੁਝ ਨਹੀਂ ਹੁੰਦਾ ਉਹਨੂੰ, ਹੋਰ ਨਹੀਂ ਕੁਝ ਮਿਲਦਾ। ਪੁੰਨ ਪਾਪ ਬਹੁਤ ਖਤਰਨਾਕ ਚੀਜ਼ ਹੈ, ਸਭ ਤੋਂ ਭੈੜੀ ਚੀਜ਼ ਪੁੰਨ ਪਾਪ ਹੈ। ਜਿਹਨੇ ਪੁੰਨ ਪਾਪ ਮੰਨ ਲਿਆ ਨਾ, ਉਹ ਤਾਂ ਇਹਨੂੰ ਪੜ੍ਹ ਕੇ ਜੋ ਪੁੰਨ ਪਾਪ ਹੈ ਛੱਡਦਾ, ਇੱਕ ਜੀਵਨ ਜੇ ਛੱਡ ਦੇਵੇ ਤਾਂ ਵੀ ਬਹੁਤ ਹੈ। ਇੱਕ ਜੀਵਨ 'ਚ ਪੁੰਨ ਪਾਪ ਛੱਡ ਦੇਵੇ ਤਾਂ ਵੀ ਵੱਡੀ ਗੱਲ ਹੈ। ਸਭ ਤੋਂ ਧਸਿਆ ਹੋਇਆ ਪੁੰਨ ਪਾਪੀ ਹੈ ਜਿਹੜਾ ਪੁੰਨ ਪਾਪ ਨੂੰ ਮੰਨਦਾ ਹੈ। ਪੰਡਤ ਨੇ ਪੁੰਨ ਪਾਪ ਪੜ੍ਹਾਤਾ, ਪੰਡਤ ਇੱਕ ਜਨਮ ਹੋਰ ਹੁੰਦਾ ਹੁੰਦਾ ਪੁੰਨ ਪਾਪੀ ਦਾ।
ਪੁੰਨ ਪਾਪ ਹਮਰੇ ਵਸ ਨਾਹੀ।
ਦੋਹਰਾ।
ਉਹ ਪੁੰਨ ਪਾਪ ਵਾਲੇ ਨਹੀਂ ਹਨ, ਉਹ ਪੁੰਨ ਪਾਪ ਨੂੰ ਨਹੀਂ ਮੰਨਦਾ।
ਹੂੰ
ਜਿਹੜਾ ਬੱਕਰੇ ਵੱਢਦਾ ਨਾ, ਉਹ ਨਹੀਂ ਮੰਨਦਾ ਪੁੰਨ ਪਾਪ ਨੂੰ। ਜਿਹੜਾ ਮਾਂਸਾਹਾਰੀ ਉਹ ਨਹੀਂ ਮੰਨਦਾ ਪੁੰਨ ਪਾਪ ਨੂੰ। ਹਾਂ, ਉਹ ਉਹ ਇੱਕ ਕਲਾਸ ਗਾਹਾਂ ਹੈ ਇਹਦੇ ਨੂੰ। ਜਿਹੜੇ ਪੁੰਨੀ ਪਾਪੀ ਨੇ, ਇਹ ਜੇ ਪੜੂਗਾ ਕਹਿੰਦੇ ਉਹਨੂੰ ਸਿਰਫ ਪੁੰਨਾਂ ਦਾ ਹੀ ਫਲ ਹੋਊਗਾ, ਉਹ ਫੁੱਲ ਲੱਗੂਗਾ ਜੋ ਉਹਨੂੰ, ਪਹਿਰੇ ਪਹਿਰੇ ਫੁੱਲੜਾ, ਉਹ ਫੁੱਲ ਤੱਕੇ ਜਾਊਗਾ, ਫਲ ਨਹੀਂ ਲੱਗਣਾ ਉਹਨੂੰ।
ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਇ ਹੈ ਸੰਤ,
ਜੇ ਜੇ ਤੁਮਰੇ ਧਿਆਨ ਕੋ ਨਿਤ ਉੱਠ ਧਿਆਏ ਹੈ ਸੰਤ, ਜਿਹੜੇ ਸੰਤ ਨੇ ਨਾ, ਜਿਹੜੇ ਤੇਰਾ ਨਿਤ ਉੱਠ ਕੇ ਧਿਆਨ ਧਰਦੇ ਨੇ, ਤੇਰੇ ਧਿਆਨ ਨੂੰ ਧਾਰਨ ਕਰਦੇ ਨੇ, ਅੰਤ ਲਹਿੰਗੇ ਮੁਕਤ ਫਲ ਪਾਵੇਂਗੇ ਭਗਵੰਤ।
ਪਾਵੇਂਗੇ ਭਗਵੰਤ।
ਆਖਰ ਨੂੰ ਮੁਕਤੀ ਦਾ ਫਲ ਪ੍ਰਾਪਤ ਕਰਨਗੇ ਔਰ ਆਪਣੇ ਮੂਲ ਚ ਲੀਨ ਹੋ ਜਾਣਗੇ, ਪਾਵਾਂਗੇ ਭਗਵੰਤ।
ਭਗਵੰਤ। ਹੈਗੇ ਬਾਰਾਂ ਮਿੰਟ।
ਸੱਚਖੰਡ ਦੇ ਵਿੱਚ ਚਲੇ ਜਾਣਗੇ ਉਹ, ਅੰਤ ਨੂੰ ਮੁਕਤੀ ਫਲ ਪ੍ਰਾਪਤ ਕਰ ਲੈਣਗੇ, ਪਾਵਾਂਗੇ ਭਗਵੰਤ।
ਅੰਤ ਲਹਿੰਗੇ ਮੁਕਤ ਫਲ ਪਾਵੇਂਗੇ ਭਗਵੰਤ।
ਹੁਣ ਇਹ ਜਿਹੜਾ ਦਿੱਤਾ ਸਾਰਾ ਵਰ, ਇਹ ਦਿੱਤਾ Gurmat ਨੂੰ, Gurmat ਨੂੰ ਇਹ ਵਰ ਜਾਂਦਾ ਹੈ। ਅਸਲ 'ਚ Gurmat ਹੈ ਇਹ ਜਿਹੜਾ, ਹਾਂ Gurbani, ਜਿਹੜਾ Gurbani ਦੇ Gurmat ਨੂੰ ਧਿਆਨ ਨਾਲ ਧਿਆਨ ਇਹਦੇ ਜੋੜ ਕੇ ਰੱਖਦਾ ਹੈ, ਨਿਤ ਉੱਠ ਧਿਆਨ, ਨਿਤ ਉੱਠ ਕੇ ਇਸੇ ਨੂੰ ਧਿਆਨ ਜੋੜਦਾ, ਇਸੇ ਨਾਲ ਵਿਚਾਰ ਕਰਦਾ ਹੈ, ਇਹ ਉਹਦੀ ਗੱਲ ਹੈ, ਨਾ ਕਿ ਕਿਸੇ ਦੇਵੀ ਦੀ ਗੱਲ ਹੈ, ਕਿਸੇ ਮੂਰਤੀ ਦੀ ਗੱਲ ਹੈ।
Gurbani.
ਇੱਕ ਵਿਚਾਰਧਾਰਾ ਹੈ ਇਹ। ਵਿਚਾਰਧਾਰਾ ਦੇ ਗੁਣ ਦੱਸੇ ਨੇ। ਇਹ ਵਿਚਾਰਧਾਰਾ ਸਾਰੀਆਂ ਕੰਧਾਂ ਢਾਹ ਦਿੰਦੀ ਹੈ, ਢਾਉਂਦੀ ਹੈ ਨਾ ਕੰਧਾਂ, Gurbani ਸਾਰੀਆਂ ਕੰਧਾਂ ਢਾਉਂਦੀ ਹੋਈ ਹੈ। ਫਿਰ ਜਿੰਨਾ ਵੀ ਕੁਝ ਕਿਹਾ ਗਿਆ ਸਾਰਾ ਇਹ Gurbani ਤੇ ਬਿਨਾਂ ਹੋਰ ਕਿਤੇ ਢੁਕਦਾ ਹੀ ਨਹੀਂ ਜਾ ਕੇ, ਜਾਂ ਕੋਈ ਢੁਕਾ ਕੇ ਦਿਖਾਵੇ। ਜਿਹੜਾ ਪਿਤਾ ਮਾਤਾ ਕਿਹਾ ਹੋਇਆ, ਉਹੀ ਪਿਤਾ ਉਹੀ ਮਾਤਾ। ਪਿਤਾ ਦਾ ਸਰੂਪ ਕੀ ਹੈ? ਪਿਤਾ ਦਾ ਸਰੂਪ ਦੱਸਿਆ ਹੋਇਆ ਇਹਦੇ ਵਿੱਚ। ਤੂੰ ਮੇਰਾ ਪਿਤਾ ਦਾ ਸਰੂਪ ਕੀ ਹੈ? ਪਿਤਾ ਰੂਪ ਹੈ ਗਿਆਨ, ਸ਼ੇਰ, ਸਿੰਘ ਸ਼ਰਨ ਕਤ
ਜਾਈਏ ਇੱਕ ਜੁੰਮ ਕਰਾਸ।
ਇਹ ਜੰਮ ਗ੍ਰੰਥ। ਜੋ ਤੁਰਕੀ ਬਾਣੀ ਹੈ, ਦੋ ਰੂਪ ਨੇ ਇਹਦੇ, ਇਹਦੇ ਦੋ ਰੂਪ ਨੇ। ਜਿਹੜੀ ਤਾਂ ਤੁਰਕੀ ਬਾਣੀ ਹੈ ਬਿਨਾਂ ਕੰਨਾਂ ਤੇ ਸੁਣਨ ਵਾਲੀ, ਉਹ ਦੁਰਗਾ ਉਹ ਹੈ ਜਿਹਦਾ ਚਿੱਤਰਨ ਇੱਥੇ ਹੈ। ਉਹਦਾ ਸਾਖਸ਼ਾਤ ਰੂਪ ਕੀ ਹੈ? ਸਾਖਸ਼ਾਤ ਰੂਪ ਹੈ ਗੁਰਮੁਖ। ਲੜਨਾ ਉਹਨੇ ਗੁਰਮੁਖ ਦੇ ਰੂਪ ਚ ਆ ਕੇ ਹੈ, ਪਰ ਅੰਦਰ ਉਹਦੇ ਆਪ ਹੈ ਇਹ। ਅੰਦਰ ਕੀ ਹੈ? ਅੰਦਰ ਆਪ ਹੈ ਉਹ, ਮਨ ਮੇ ਆਪ ਹੈ ਉਹ, ਮਨ ਮੇ ਆਪ, ਮਨ ਆਪਣੇ ਮਾਹੇ, ਮਨ ਦੇ ਵਿੱਚ ਤਾਂ ਆਪ ਹੈ ਉਹ, ਅੰਦਰ ਤਾਂ ਬੁਲਾਇਆ ਬੋਲਦਾ। ਬੁਲਾਇਆ ਕਿਹਦੇ ਨਾਲ ਬੋਲਦਾ? ਉਸੇ ਸ਼ਬਦ ਦਾ ਬੁਲਾਇਆ ਬੋਲਦਾ, ਸੁਰਤ ਸ਼ਬਦ ਨਾਲ ਜੁੜੀ ਹੋਈ ਹੈ। ਬੁਲਾਇਆ ਬੋਲੇ ਖਸਮ ਕਾ, ਜਿਹੜਾ ਬੁਲਾਇਆ ਬੋਲੇ ਖਸਮ ਕਾ, ਜਿਹੜਾ ਬੋਲੇ ਹੈ
ਉਹ ਸਾਖਸ਼ਾਤ।
ਉਹ ਕੌਣ ਹੈ? ਉਹ ਚੰਡੀ ਹੈ। ਉਹ ਖਸਮ ਕਿਹਦਾ ਹੁੰਦਾ? ਇਸਤਰੀ ਦਾ ਹੁੰਦਾ ਨਾ।
ਹੂੰ।
ਖਸਮ ਕਿਹਦਾ ਹੁੰਦਾ?
ਇਸਤਰੀ ਦਾ।
ਇਸਤਰੀ ਦਾ। ਇਸ ਕਰਕੇ ਗੁਰਮੁਖੀ ਲਫ਼ਜ਼ ਆਇਆ, ਗੁਰਮੁਖ ਪੁਲਿੰਗ ਨਹੀਂ ਆਇਆ ਹੋਇਆ, ਤਾਂ ਚੰਡੀ ਆਇਆ ਹੋਇਆ। ਖਸਮ ਤਾਂ ਔਰਤ ਦਾ ਹੀ ਹੁੰਦਾ ਨਾ। ਬਸ ਉਹ ਇਹ।